ਆਪਣੀਆਂ ਮੰਗਾਂ ਨੂੰ ਲੈ ਕੇ UT mulazam ਅਤੇ ਪੈਨਸ਼ਨਰ ਸੰਘਰਸ਼ ਕਮੇਟੀ ਵੱਲੋਂ bathinda ਦੇ ਡਿਪਟੀ ਕਮਿਸ਼ਨਰ ਦਫ਼ਤਰ ਦੇ ਬਾਹਰ ਇੱਕ ਰੋਸ ਪ੍ਰਦਰਸ਼ਨ ਕੀਤਾ ਗਿਆ ਤੇ ਸੂਬਾ ਸਰਕਾਰ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ। ਇਸ ਤੋਂ ਬਾਅਦ ਇਹਨਾਂ ਪ੍ਰਦਰਸ਼ਨਕਾਰੀਆਂ ਨੇ Manpreet badal ਦੇ ਦਫ਼ਤਰ ਦਾ ਘਿਰਾਓ ਕਰਨ ਲਈ ਸ਼ਹਿਰ ਵਿੱਚ ਇੱਕ ਰੋਸ ਮਾਰਚ ਵੀ ਕੱਢਿਆ, ਪਰ ਪੁਲਿਸ ਵੱਲੋਂ ਇਹਨਾਂ ਪ੍ਰਦਰਸ਼ਨਕਾਰੀਆਂ ਨੂੰ ਬੈਰੀਕੇਡ ਲਗਾ ਕੇ ਰਸਤੇ ਵਿੱਚ ਹੀ ਰੋਕ ਲਿਆ ਗਿਆ। ਇਸ ਮੌਕੇ ਇੱਥੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਆਗੂਆਂ ਨੇ ਕਿਹਾ ਕਿ ਉਹਨਾਂ ਦੀਆਂ ਹੱਕੀ ਮੰਗਾਂ ਨੂੰ ਸੂਬਾ ਸਰਕਾਰ ਵੱਲੋਂ ਅੱਖੋਂ ਪਰੋਖੇ ਕੀਤਾ ਜਾ ਰਿਹਾ ਹੈ।
ਅੱਜ ਦਾ ਧਰਨਾ ਸਾਡਾ Punjab UT mulazam ਤੇ ਪੈਨਸ਼ਨ ਸੰਘਰਸ਼ ਕਮੇਟੀ ਵੱਲੋਂ ਹੈ, ਇਹ ਅਸੀਂ ਅੱਜ ਰੱਖਿਆ ਹੈਗਾ ਔਰ ਅੱਜ ਅਸੀਂ ਇੱਥੋਂ ਰੋਸ ਮਾਰਚ ਕਰਨਾ ਹੈ Manpreet badal ਦੇ ਦਫ਼ਤਰ ਤੱਕ, ਤੇ ਕਿਉਂਕਿ ਸਾਡੀਆਂ ਮੰਗਾਂ ਜਿਹੜੀਆਂ ਉਹ ਮੰਨੀਆਂ ਨਹੀਂ ਜਾ ਰਹੀਆਂ, ਨਾ ਸਾਡਾ ਡੀਏ ਦਾ ਬਕਾਇਆ ਦਿੱਤਾ ਜਾ ਰਿਹਾ, ਨਾ ਸਾਡੀਆਂ ਜਿਹੜੀਆਂ ਪੇ ਕਮਿਸ਼ਨ ਦੀ ਰਿਪੋਰਟ ਜਾਰੀ ਕੀਤੀ ਜਾ ਰਹੀ ਹੈ, ਨਾ ਕੱਚੇ ਮੁਲਾਜ਼ਮ ਪੱਕੇ ਕੀਤੇ ਜਾ ਰਹੇ ਆ, ਨਾ ਪੁਰਾਣੀ ਪੈਨਸ਼ਨ ਜਿਹੜੀ ਸਕੀਮ ਹੈ ਉਹ ਬਹਾਲ ਕੀਤੀ ਜਾ ਰਹੀ ਹੈ। ਇਹਦੇ ਕਰਕੇ ਅਸੀਂ ਅੱਜ ਜਿਹੜਾ ਪ੍ਰੋਗਰਾਮ ਇਹ ਰੱਖਿਆ ਤੇ ਇੱਥੋਂ ਅਸੀਂ ਮਾਰਚ ਜਿਹੜਾ ਸ਼ੁਰੂ ਕਰਾਂਗੇ ਤੇ Manpreet badal ਦੀ ਕੋਠੀ ਦਾ ਦਫ਼ਤਰ ਦਾ ਜਿਹੜਾ ਛਾਬੜਾ ਪੈਲਸ ਕੋਲੇ ਹੈ, ਉੱਥੇ ਜਾ ਕੇ ਘਿਰਾਓ ਕਰਾਂਗੇ।
ਜਿਹੜਾ ਅੱਜ ਦਾ ਇਹ ਸਾਡਾ ਸੰਘਰਸ਼ ਆ, ਲੰਬੇ ਸਮੇਂ ਤੋਂ ਅਸੀਂ ਸਰਕਾਰ ਨਾਲ ਇਹ ਸੰਘਰਸ਼ ਕਰਦੇ ਆ ਰਹੇ ਹਾਂ, ਪਰ ਜਿਹੜੇ ਸਰਕਾਰ ਸਾਡੀਆਂ ਮੰਗਾਂ ਮੰਨਣ ਤੋਂ ਟਸ ਤੋਂ ਮਸ ਨਹੀਂ ਹੋਈ। ਜਿਸ ਤਰ੍ਹਾਂ ਅਸੀਂ ਪਹਿਲਾਂ ਪੇ ਕਮਿਸ਼ਨ ਦੀ ਗੱਲ ਕਰ ਲਈਏ, ਸੈਂਟਰ ਨੂੰ ਲਗਭਗ 2 ਸਾਲ ਹੋ ਗਏ ਨੇ ਪੇ ਕਮਿਸ਼ਨ ਦਿੱਤੇ ਨੂੰ। ਸਾਡੇ ਗੁਆਂਢੀ ਰਾਜਾਂ ਨੇ ਸਾਰਿਆਂ ਨੇ ਪੇ ਕਮਿਸ਼ਨ ਦਿੱਤਾ, ਪਰ ਸਾਡੀ Punjab ਸਰਕਾਰ ਪੇ ਕਮਿਸ਼ਨ ਨਹੀਂ ਦੇ ਰਹੀ। ਡੀਏ ਦੀਆਂ ਸਾਡੀਆਂ 3 ਕੇ 4 ਕਿਸ਼ਤਾਂ ਡਿਊ ਨੇ, ਉਹਨਾਂ ਦਾ ਬਕਾਇਆ ਡਿਊ ਆ, ਉਹ ਨਹੀਂ ਦੇ ਰਹੀ। ਸਾਰੀਆਂ ਸਟੇਟਾਂ ਨੇ ਔਰ ਸੈਂਟਰ ਨੇ ਵੀ ਦਿੱਤਾ ਗਾ। ਇਸੇ ਤਰ੍ਹਾਂ 1/1/4 ਤੋਂ ਜਿਹੜੀ ਪੈਨਸ਼ਨ ਬੰਦ ਕੀਤੀ ਆ, ਇਹ ਜਿਹੜੇ ਮੰਤਰੀ ਨੇ ਜਾਂ ਐਮਐਲਏ ਨੇ 3-3 4-4 ਪੈਨਸ਼ਨਾਂ ਲੈ ਰਹੇ ਨੇ ਜਿੰਨੇ ਜਿੱਦੇ ਨੇ, ਔਰ ਉਸ ਦੇ ਨਾਲ ਤਨਖਾਹ ਵੀ ਲੈ ਰਹੇ ਨੇ। ਪਰ ਸਾਡੇ ਮੁਲਾਜ਼ਮ ਜਿਹੜੇ ਸਾਰੀ ਜ਼ਿੰਦਗੀ ਆਪਣੀ ਇਹਨਾਂ ਸਰਕਾਰ ਦੀ ਸੇਵਾ 'ਚ ਲਾ ਦਿੰਦੇ ਨੇ, ਉਹਨਾਂ ਦੇ 1/1/4 ਤੋਂ ਪੈਨਸ਼ਨ ਬੰਦ ਕਰ ਦਿੱਤੀ ਆ, ਉਹ ਅਸੀਂ ਲਾਗੂ ਕਰਨ ਦੀ ਮੰਗ ਕਰਦੇ ਹਾਂ। 15/1/15 ਤੋਂ ਜਿਹੜੀ ਨਵੀਂ ਭਰਤੀ ਕਰ ਰਹੇ ਨੇ, ਉਸ ਇਕੱਲੀ ਬੇਸਿਕ ਪੇ ਦਾ ਇਹਨਾਂ ਨੇ ਕੀਤਾ ਗਾ। ਸਾਡੀ ਮੰਗ ਆ ਵੀ ਉਸ ਨੂੰ ਪੂਰੀ ਤਨਖਾਹ ਭੱਤਿਆਂ ਸਮੇਤ ਦਿੱਤੀ ਜਾਵੇ। ਇਸੇ ਤਰ੍ਹਾਂ ਹੀ 200 ਰੁਪਇਆ ਜਿਹੜਾ ਜੰਜੂਆ ਟੈਕਸ ਨੇ ਲਾਇਆ ਗਾ, ਜਿਹੜਾ ਕਿ ਕਿਤੇ ਹੋਰ ਸਟੇਟ ਨੇ ਲਾਇਆ ਗਾ, ਆਪਣੇ ਆਪ ਨੂੰ ਖੁਸ਼ਹਾਲ ਸਟੇਟ ਕਹਿਣ ਵਾਲੀ ਨੇ ਸਾਡੇ 'ਤੇ ਜੋ ਜੰਜੂਆ ਟੈਕਸ ਲਾਇਆ ਗਾ, ਉਹ ਵੀ ਅਸੀਂ ਵਾਪਸ ਲੈਣ ਦੀ ਗੱਲ ਕਰਦੇ ਹਾਂ। ਕੱਚੇ ਕਾਮਿਆਂ ਨੂੰ ਬਾਦਲ ਸਰਕਾਰ ਨੇ ਇੱਕ ਮਤਾ ਪਾਸ ਕੀਤਾ ਸੀ ਵੀ ਪੱਕੇ ਕੀਤਾ ਜਾਊਗਾ। ਇਹ ਪਹਿਲੀ ਵਾਰੀ ਹੋਇਆ ਜਿਹੜਾ ਵਿਧਾਨ ਸਭਾ ਦਾ ਮਤਾ ਵੀ ਇਹ ਲਾਗੂ ਨਹੀਂ ਕਰ ਰਹੇਗੇ। ਇਸ ਕਰਕੇ ਸੰਘਰਸ਼ ਲਈ ਅਸੀਂ ਮਜਬੂਰ ਹੋਏ ਹਾਂ। ਔਰ 1 ਮਈ ਤੋਂ ਸਾਡੇ ਜਿਹੜੇ ਸੂਬੇ ਦੇ ਆਗੂ ਸਾਥੀ ਸੱਜਣ ਸਿੰਘ ਨੇ, ਉਹ ਮਰਨ ਵਰਤ ਤੇ ਜਾ ਰਹੇ ਨੇ, ਔਰ ਉਹ ਜੋ ਜੇਲ੍ਹਾਂ ਵਿੱਚ ਸੰਘਰਸ਼ ਹੋਊਗਾ, ਉਸ ਦੇ ਜੋ ਸਿੱਟੇ ਨਿਕਲਣਗੇ ਉਹਦੀ ਸਰਕਾਰ ਜ਼ਿੰਮੇਵਾਰ ਹੋਊਗੀ।
ਪ੍ਰਦਰਸ਼ਨਕਾਰੀਆਂ ਦੀਆਂ ਮੁੱਖ ਮੰਗਾਂ ਅਨੁਸਾਰ ਕੱਚੇ ਕਾਮਿਆਂ ਨੂੰ ਪੱਕਾ ਕੀਤਾ ਜਾਵੇ, ਪੁਰਾਣੀ ਪੈਨਸ਼ਨ ਸਕੀਮ ਲਾਗੂ ਕੀਤੀ ਜਾਵੇ, ਡੀਏ ਦੀਆਂ ਕਿਸ਼ਤਾਂ ਅਤੇ ਪੇ ਕਮਿਸ਼ਨ ਦੀ ਰਿਪੋਰਟ ਜਾਰੀ ਕੀਤੀ ਜਾਵੇ। ਉਹਨਾਂ ਚੇਤਾਵਨੀ ਦਿੰਦਿਆਂ ਕਿਹਾ ਕਿ ਜੇਕਰ ਉਹਨਾਂ ਦੀਆਂ ਮੰਗਾਂ ਨਾ ਮੰਨੀਆਂ ਗਈਆਂ ਤਾਂ ਸੂਬਾ ਸਰਕਾਰ ਨੂੰ ਇਸ ਨਤੀਜੇ ਭੁਗਤਣੇ ਪੈਣਗੇ। bathinda ਤੋਂ ਧਰਮਚੰਦਰ ਦੀ ਰਿਪੋਰਟ, Daily Post Punjabi.
ਕੀ ਤੁਸੀਂ ਚਾਹੁੰਦੇ ਹੋ ਕੈਨੇਡਾ, ਨਿਊਜ਼ੀਲੈਂਡ, ਆਸਟ੍ਰੇਲੀਆ ਦੇ ਵਿੱਚ ਆਪਣਾ ਸਟੱਡੀ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਾਂ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਕੈਨੇਡਾ ਦੇ ਮਸ਼ਹੂਰ ਯੂਨੀਵਰਸਿਟੀਆਂ ਔਰ ਕਾਲਜਾਂ ਵਿੱਚ ਮਈ ਅਤੇ ਸਤੰਬਰ 2019 ਸੈਸ਼ਨ ਲਈ ਆਪਣਾ ਦਾਖਲਾ ਕਰਾਓ। ਤੁਸੀਂ ਕਾਲ ਕਰ ਸਕਦੇ ਹੋ 92563 92563।